ਖਬਰ ਬਟਾਲਾ ਰੋਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ Hotel 51 ਦੇ ਮਾਲਕ ਤੇ ਲੋਕਾਂ ਦੇ ਵਿਚਕਾਰ ਝੜਪ ਹੋਈ ਹੈ। ਦਰਅਸਲ ਦੱਸ ਦਈਏ ਕਿ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਪਾਰਕਿੰਗ ਨੂੰ ਲੈ ਕੇ ਕਿਸੇ ਤਰੀਕੇ ਦਾ ਵਿਵਾਦ ਹੋ ਜਾਂਦਾ ਹੈ, ਜਿਸ ਤੋਂ ਬਾਅਦ Hotel 51 ਦੇ ਮਾਲਕ ਤੇ ਝੜਪ ਹੁੰਦੀ ਹੈ ਤੇ ਉਸ ਨੂੰ ਕੁਝ ਸੱਟਾਂ ਵੀ ਲੱਗਦੀਆਂ ਹਨ। ਦੱਸਿਆ ਜਾ ਰਿਹਾ ਹੈ ਕਿ ਪਾਰਕਿੰਗ ਦਾ ਮਾਮਲਾ ਸਾਹਮਣੇ ਹੈ। ਦਰਅਸਲ ਹੋਟਲ ਦੇ ਮਾਲਕ ਨੇ ਆਪਣੀ ਗੱਲ ਸਾਂਝੀ ਕਰਦੇ ਦੱਸਿਆ ਹੈ ਕਿ ਕੁਝ ਕੁ ਵਿਅਕਤੀ ਆਪਣੀ ਗੱਡੀ ਲੈ ਕੇ ਆਉਂਦੇ ਹਨ, ਚਾਬੀ ਦੇ ਦਿੰਦੇ ਨੇ ਕਿ ਗੱਡੀ ਪਾਰਕਿੰਗ ਦੇ ਵਿੱਚ ਲਗਾ ਦੇਣ, ਜਿਸ ਤੋਂ ਬਾਅਦ ਉਹ ਆਪਣੇ ਮਨੋਰੰਜਨ ਤੇ ਸ਼ਰਾਬ ਪੀ ਕੇ ਵਾਪਸ ਆਉਂਦੇ ਨੇ ਤੇ ਇਸ ਗੱਲ ਨੂੰ ਲੈ ਕੇ ਪਾਰਕਿੰਗ ਦਾ ਲੈ ਕੇ ਰੋਲਾ ਪੈ ਜਾਂਦਾ ਹੈ ਤੇ ਆਪਸੀ ਝੜਪ ਹੋ ਜਾਂਦੀ ਹੈ। ਹਾਲਾਂਕਿ Hotel 51 ਦੇ ਮਾਲਕ ਨੂੰ ਕਾਫੀ ਸੱਟਾਂ ਵੀ ਲੱਗੀਆਂ, ਜਿਸ ਨੂੰ ਜੇਰੇ ਇਲਾਜ ਲਈ ਹਸਪਤਾਲ ਵੀ ਪਹੁੰਚਾਇਆ ਗਿਆ ਤੇ ਮੌਕੇ ਤੇ ਪਹੁੰਚੀ police ਦੇ ਵੱਲੋਂ ਕਿਹਾ ਗਿਆ ਹੈ ਕਿ ਮਾਮਲੇ ਦੀ ਜਾਣਕਾਰੀ ਤੇ ਤਫਤੀਸ਼ ਕੀਤੀ ਜਾਵੇਗੀ, ਜਿਹੜਾ ਨੇ ਵੀ ਇਹ ਕੰਮ ਕੀਤਾ ਹੈ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਇਸ ਤੋਂ ਇਲਾਵਾ ਹੋਟਲ ਦੇ ਮਾਲਕ ਤੇ police ਅਧਿਕਾਰੀ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਮੇਰਾ ਨਾਮ ਕਿਸ਼ਨ ਸਿੰਘ ਹੈ, ਮੈਂ ਹੋਟਲ ਦਾ ਮਾਲਕ ਹਾਂ, ਐਫ Hotel 51 ਦਾ।
ਹਾਂਜੀ ਭਾਜੀ, ਕਿਹੜੇ ਹੋਟਲ ਦਾ ਵੀਰ? ਹਾਂਜੀ,
ਇਹ ਸ਼ਰਾਬ ਪੀਣ ਵਾਸਤੇ ਗਏ ਨਾਲ ਦੇ ਬੰਨੇ ਮਾਈਨ ਹੋਟਲ ਦੇ ਵਿੱਚ। ਮਾਈਨ ਹੋਟਲ ਤੋਂ ਸ਼ਰਾਬ ਪੀ ਕੇ ਬਾਹਰ ਪਹਿਲੇ ਜਦੋਂ ਗੱਡੀ ਲਾਉਣ ਲੱਗੇ ਸੀ, ਮੈਂ ਕਿਹਾ ਜੀ ਮੇਰੀ ਦੁਕਾਨਦਾਰੀ ਆ, ਤੁਸੀਂ ਗੱਡੀ ਇੱਥੇ ਨਾ ਲਾਓ, ਜਿਹਨਾਂ ਕੋਈ ਸ਼ਰਾਬ ਪੀਣ ਚੱਲੇ ਉਹਨਾਂ ਦੇ ਬੂਹੇ ਅੱਗੇ ਤੁਸੀਂ ਗੱਡੀ ਲਾ ਲਓ।
ਅੱਛਾ ਜੀ।
ਕਹਿੰਦਾ ਜੀ ਆਹ ਚਾਬੀ ਪਈ ਉਹ, ਚਾਬੀ ਸੁੱਟੀ ਉਹਨੇ ਫਰਸ਼ 'ਤੇ। ਮੇਰੇ ਕੋਲ ਵੀਡੀਓ ਰਿਕਾਰਡਿੰਗ ਵੀ ਹੈਗੀ ਆ, ਚਾਬੀ ਫਰਸ਼ ਕੈਮਰੇ ਦੀ ਰਿਕਾਰਡਿੰਗ ਹੈ ਇਹਦੀ।
ਕੈਮਰੇ 'ਚ ਵੀ ਆਏ।
ਫਰਸ਼ 'ਤੇ ਚਾਬੀ ਸੁੱਟ ਕੇ ਚੱਲ ਗਏ ਆ। ਕਹਿੰਦਾ ਗੱਡੀ ਆ ਚਾਬੀ ਆਪੇ ਲਾ ਲਾ। ਚਲੋ ਮੈਂ ਕਿਹਾ ਭਾਜੀ ਆ ਤੁਹਾਡੇ ਅੱਗੇ ਹੱਥ ਜੋੜੇ, ਮੈਂ ਲਾ ਲਾਂਗਾ ਭਾਜੀ, ਤੁਸੀਂ ਚੱਲ ਜਾਓ। ਗੱਡੀ ਆਏ ਨੇ, ਮੇਰੀ ਗੱਡੀ ਆਣੀ ਸੀ ਇਹ ਕਸਟਮਰ ਦੀ, ਮੈਂ ਗੱਡੀ ਆਪਣੀ ਚਲਾਉਣ ਲੱਗਾ, ਇਹਨਾਂ ਦੀ ਗੱਡੀ ਚੁੱਕ ਕੇ ਮੈਂ ਸਾਹਮਣੇ ਲਾਤੀ ਫੁੱਟਪਾਥ ਦੇ ਉੱਤੇ। 3 ਘੰਟੇ ਬਾਅਦ ਸ਼ਰਾਬ ਪੀ ਕੇ ਬਾਹਰ ਨਿਕਲੇ ਆ। ਸ਼ਰਾਬ ਪੀ ਕੇ ਕਹਿੰਦੇ ਮੇਰੀ ਗੱਡੀ ਦੀ ਚਾਬੀ ਦੇ। ਮੈਂ ਕਿਹਾ ਲਓ ਭਾਜੀ ਗੱਡੀ ਦੀ ਚਾਬੀ, ਤੁਸੀਂ ਵੀਡੀਓ ਰਿਕਾਰਡਿੰਗ ਦੇਖ ਸਕਦੇ ਹੋ। ਮੈਂ ਗੱਡੀ ਚਾਬੀ ਇਹਨਾਂ ਹੱਥ 'ਚ ਫੜਾਈ ਆ। ਕਹਿੰਦਾ ਨਹੀਂ, ਗੱਡੀ ਲੈ ਕੇ ਆ ਮੇਰੀ ਜਿੱਥੇ ਲੱਗੀ ਗੱਡੀ, ਮੈਨੂੰ ਮੇਰੇ ਇੱਥੇ ਬੂਹੇ ਅੱਗੇ ਲਾ ਕੇ ਦੇ। ਜਦੋਂ ਲੈ ਕੇ ਗਿਆ, ਮੈਂ ਕਿਹਾ ਭਾਜੀ ਮੈਂ ਤੁਹਾਡਾ ਮੁਲਾਜ਼ਮ ਨਹੀਂ ਹੈਗਾ ਜਾਂ ਤੁਹਾਡਾ ਨੌਕਰ ਨਹੀਂ, ਜਿਨ੍ਹਾਂ ਦੇ ਹੋਟਲ ਲੱਗੇ ਤੁਸੀਂ ਗੱਡੀ ਲਾ ਖਾ ਪੀ ਗਏ, ਉਹਨਾਂ ਕੋਲ ਜਾ ਕੇ ਤੁਸੀਂ ਗੱਡੀ ਮੰਗਾ ਲਓ, ਵਾਲਾ ਚਾਬੀ ਆਪਣੀ ਲੈ ਲਓ। ਨਹੀਂ, ਤੂੰ ਤੈਨੂੰ ਜਾਣਦਾ ਨਹੀਂ ਸੀ ਕੌਣ ਹੈਗੇ ਆ, ਅਸੀਂ ਫੈਡਰੇਸ਼ਨ ਦੇ ਪ੍ਰਧਾਨ ਆ। ਮੈਨੂੰ ਮਾੜਾ ਜਿਹਾ ਕਹਿੰਦੇ ਬੋਲਣਾ ਸ਼ੁਰੂ ਕਰਤਾ ਇਹਨੇ ਮੈਨੂੰ ਪੂਰੀ ਕੀਤੀ ਜੀ।
ਮੈਂ ਤੁਹਾਡੇ ਗੁੰਡਾਗਰਦੀ ਵੀ ਤੁਹਾਡੇ ਨਾਲ ਪੂਰੀ ਕੀਤੀ ਹੈ।
ਆਹ ਦੰਦੀ ਮਾਰੀ, ਆਹ ਵੇਖੋ ਨਿਸ਼ਾਨ ਕਿੰਨਾ ਪਾਇਆ, ਆਹ ਵੇਖੋ, ਇਹ ਕੋਈ ਬੰਦਿਆਂ ਵਾਲੇ ਕੰਮ ਨੇ?
ਆਹ ਆਹ ਲਓ ਮੇਰਾ ਸਿਰ ਪਾੜਿਆ, ਸਿਰ ਤੇ ਮੇਰੇ ਇੱਟ ਮਾਰੀ ਇਹਨਾਂ ਨੇ ਬਾਹਰੋਂ ਦੀ ਚੁੱਕ ਕੇ, ਆਹ ਫਰੂਟ ਮਾਰੇ, ਸਿਰ ਤੇ ਇੱਟ ਮਾਰੀ।
ਇੱਟ ਮਾਰੀ। ਸ਼ਰੇਆਮ ਤੁਸੀਂ ਵੇਖੋ ਇੱਧਰ ਯਾਰ ਕੀ ਕੀਤਾ ਪਿਆ
ਸਰ,
ਇੱਟ ਮਾਰੀ, ਫਟਕੇ
ਆਲਾ ਕੋਈ ਆ।
ਇਹਨਾਂ ਵੱਲੋਂ ਪੱਗਾਂ ਵਗੈਰਾ ਵੀ ਤੁਹਾਡੀਆਂ
ਲਾਏ, ਪੱਗਾਂ ਲਾਈਆਂ ਨੇ ਇਹਨਾਂ ਨੇ।
ਹਾਂਜੀ, ਮੇਰੀ ਪੱਗ ਲਾਹੀ ਗਈ, ਮੇਰੇ ਫਾਦਰ ਸਾਹਿਬ ਨੂੰ ਧੱਕੇ ਮੁੱਕੇ ਮਾਰੇ
ਪੱਕਾ ਲਾਈ
ਪੱਗ ਲਾ ਕੇ ਅੰਦਰ ਰੱਖੀ ਪਈ ਆ।
ਇਹਨਾਂ ਨੇ। ਮੈਂ
ਹੁਣ ਤੁਸੀਂ police ਪ੍ਰਸ਼ਾਸਨ ਤੋਂ ਮੰਗ ਕੀ ਇਨਸਾਫ ਦੀ ਮੰਗ ਕਰਦੇ?
ਸਾਨੂੰ ਇਨਸਾਫ ਦਵਾਇਆ ਜਾਏ।
ਜੋ ਬਣਦੀ ਕਾਰਵਾਈ ਜੀ
ਇਹਨਾਂ ਦੇ ਜਿਹੜੀ
ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਕੀਤੀ
ਇਹਨਾਂ ਦੀ ਕੀਤੀ ਜਾਵੇ।
ਸਰ, ਵੈਸੇ ਪਤਾ ਕਿੱਥੋਂ ਦੇ ਬੰਦੇ ਸੀ, ਕਿਹੜੇ ਬੰਦੇ ਸੀ, ਕੁਝ ਪਤਾ ਨਾ?
ਅਗਲੇ ਨੇ ਯਾਰ ਘਰੇ ਆ ਕੇ।
ਇਹ ਸੁਲਤਾਨਪੁਰ ਰੋਡ ਦੇ ਬੰਦੇ ਸੁਣਨ ਚਾਹੇ ਨਹੀਂ, ਸੁਲਤਾਨਪੁਰ ਰੋਡ ਦੇ ਬੰਦੇ ਨੇ।
ਸਰ, ਇਸ ਬਾਰੇ police ਨੂੰ ਕੰਪਲੇਂਟ ਕਰ ਸਰ, police ਨੇ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਹਾਂਜੀ, police ਆ ਗਈ ਆ ਜੀ, ਬਸ ਉਹਨਾਂ ਕੋਲ ਜਾ ਰਹੇ ਆ ਮੁਲਾਜ਼ਮ ਕਰਨ ਵਾਸਤੇ। police ਦੇਖੋ ਜੀ ਹੁਣ ਜਾ ਰਹੇ ਆ police ਕੋਲ, ਬਾਕੀ ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ।
ਉਹਨਾਂ ਦੇ ਸਾਹਮਣੇ ਭੱਜ ਕੇ ਗਏ police ਵਾਲੇ।
ਉਹਨਾਂ ਦੇ ਸਾਹਮਣੇ ਭੱਜੇ ਆ ਜੀ ਬਾਹਰ ਨੂੰ।
ਇਹਦਾ ਮਤਲਬ police ਨੇ ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਔਰ
ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ police ਵਾਲਿਆਂ ਨੂੰ?
ਪਹਿਲਾਂ ਉਹਨਾਂ ਕੋਸ਼ਿਸ਼ ਕੀਤੀ ਹੈ, ਕਹਿੰਦੇ ਅਸੀਂ ਗੱਡੀ ਮੋੜ ਕੇ ਲਿਆਨੇ, ਮੁੜ ਕੇ ਭੱਜ ਗਏ ਨੇ ਪਰੇ ਨੂੰ।
ਬੇਸੀ ਕਿ ਤੁਹਾਨੂੰ ਅਸੀਂ ਮਾਰ ਦਾਂਗੇ, ਤੁਹਾਨੂੰ ਜਾਣਦਾ ਨਹੀਂ।
ਸਰ, ਉਸ ਤਰ੍ਹਾਂ ਅੱਜ ਕੱਲ੍ਹ ਚੋਣ ਜਾਬਤਾ ਲੱਗੀਆਂ ਵਾ, ਤਾਂ ਫਿਰ ਵੀ ਇਹਨਾਂ ਦੇ ਅਸਲੇ।
ਅਸਲਾ ਉਹਨਾਂ ਦੇ ਕੋਲ ਸੀ,
ਪਤਾ ਨਹੀਂ ਕਿੱਥੋਂ ਅਸਲਾ ਕਿਹੜਾ ਅਸਲੀ ਸੀ ਕਿ ਨਕਲੀ ਸੀ, ਸਾਰੇ ਰੱਬ ਹੀ ਜਾਣਦਾ ਜੀ।
ਰਿਵਾਲਵਰ ਕੱਢਿਆ, ਹੋ ਸਕਦਾ ਜੀ ਫੈਰ ਹੀ ਵੱਜਿਆ ਹੋਵੇ, ਗੋਲੀ ਲੱਗੀ ਹੋਵੇ ਜੀ।
ਸਾਨੂੰ ਰਿਵੋਲਵਰ ਕੱਢ ਕੱਢ ਵਿਖਾਈ ਜਾਂਦੇ, ਤੈਨੂੰ ਗੋਲੀ ਮਾਰ ਦਾਂਗੇ, ਤੇਰੇ ਪਿਓ ਨੂੰ ਵੀ ਗੋਲੀ ਮਾਰ ਦਾਂਗੇ। ਬਸ ਪਿਸਤੌਲ ਸਰ।
ਪਿਸਤੌਲ ਲੱਗੀ ਉਹਨਾਂ ਕੋਲ। ਮੈਂ ਦਲਵਿੰਦਰ ਸਿੰਘ, ਮੇਰੇ ਬੱਚਿਆਂ ਦਾ ਇਹ ਹੋਟਲ ਹੈ। ਇੱਥੇ ਆ ਕੇ ਇਹਨਾਂ ਗੁੰਡਾਗਰਦੀ ਕੀਤੀ ਹੈ ਤੇ ਇਹਨਾਂ ਜਿਸਲੇ police ਨੂੰ ਸੱਦਿਆ ਗਿਆ ਤੇ ਉਸਲੇ ਮਤਲਬ ਕਿ ਸਾਡੀਆਂ ਉਹਨਾਂ ਚਿਰ ਨੂੰ ਪੱਗਾਂ ਪੁੱਗਾਂ ਲਾਹਤੀਆਂ ਸੀਗੀਆਂ, ਸਾਡੇ ਨਾਲ ਹੱਥੋਂ ਪਾਈ ਹੋਏ ਨੇ।
ਸਾਡੇ ਨਾਲ ਆ ਕੇ ਬੜੀ ਬਦਤਮੀਜ਼ੀ ਉਹਨਾਂ ਕੀਤੀ ਹੈ।
ਸਰ, ਕਿੰਨੇ ਕੁ ਬੰਦੇ ਸੀ ਉਹ ਜੀ?
ਇਹ ਪੰਜ ਛੇ ਜਣੇ ਹੈਗੇ ਸੀਗੇ ਜੀ।
ਤੇ ਤੁਸੀਂ ਕਿੰਨੇ ਬੰਦੇ ਸੀ?
ਅਸੀਂ ਤੇ ਦੋ ਪਿਓ ਪੁੱਤਰ ਹੀ ਸੀਗੇ। ਮੈਂ ਵੀ ਉਧਰੋਂ ਪਰਲੇ ਬੰਨੇ, ਉਹ ਸਕੂਟਰ ਮੇਰਾ ਪਰਲੇ ਬੰਨੇ ਲੱਗਾ।
ਸਰ, ਇਹਨਾਂ ਵੱਲੋਂ ਇੱਟਾਂ ਵਗੈਰਾ ਵੀ ਮਾਰੀਆਂ ਗਈਆਂ?
ਇੱਟਾਂ ਵੀ ਮਾਰੀ ਗਈਆਂ, ਦੰਦੀਆਂ ਮਾਰੀਆਂ ਬੱਚੇ ਦੇ ਸਿਰ 'ਚ, ਪੱਗਾਂ ਸਾਡੀ ਜ਼ਬਰਦਸਤੀ ਲਾਹੀਆਂ ਨਾ।
ਹੋਰ ਇਹਨਾਂ ਨੇ ਤੁਹਾਡੇ ਹੋਟਲ 'ਚ ਆ ਕੇ ਪੂਰੀ ਗੁੰਡਾਗਰਦੀ ਕੀਤੀ?
ਪੂਰੀ ਗੁੰਡਾਗਰਦੀ ਕੀਤੀ ਇਹਨਾਂ ਨੇ।
ਹੁਣ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਭਾਜੀ ਤੁਸੀਂ?
ਅਸੀਂ ਕਹਿੰਦੇ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਜਿਹੜੀ ਕਾਰਵਾਈ ਬਣਦੀ ਇਹਨਾਂ ਦੇ ਕੀਤੀ ਜਾਵੇ, ਤਾਂ ਜੋ ਗਾਂਹ ਜੋ ਕਿਸੇ ਦੇ ਹੋਟਲ 'ਚ ਜਾ ਕੇ ਇਸ ਤਰ੍ਹਾਂ ਦੀ ਕੋਈ ਗੁੰਡਾਗਰਦੀ ਨਾ ਕਰਨ।
ਇਹਨਾਂ ਨੇ ਰਿਵੋਲਵਰ ਵੀ ਕੱਢਿਆ ਜੀ।
ਮੈਂ ਮਣੀ ਆ, ਮੇਰਾ ਹੀ ਹੋਟਲ ਹੈ।
ਹਾਂਜੀ ਵੀਰ ਜੀ, ਕਿਹੜਾ ਹੋਟਲ ਜੀ? ਹੋਟਲ ਦਾ
ਇਹ Hotel 51। ਇਹ ਸਰੇਆਮ ਬਦਮਾਸ਼ੀ ਵਿਖਾਉਂਦੇ ਨੇ। ਇਹ ਸ਼ਕਲਾਂ ਸੂਰਤਾਂ ਵਾਲੇ, ਦਾੜੀਆਂ ਰੱਖੀਆਂ, ਫਿਰ ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਇਹ ਕਿਹੜੇ ਬੰਦੇ ਵਾਲੇ ਕੰਮ ਕਰਕੇ ਗਏ? ਇਹ ਇੱਟਾਂ ਮਾਰ ਕੇ ਗਏ ਨੇ, ਰਿਵੋਲਵਰਾਂ ਵਹਾਉਂਦੇ ਨੇ ਕਿ ਕਈ ਕੁਝ ਕਰਨ ਦੇ ਨੇ। ਇਹ ਬੰਦੇ ਵਾਲੇ ਕੰਮ ਨੇ?
ਸਰ, ਪੂਰੀ ਉਹਨਾਂ ਵੱਲ ਪੂਰੀ ਬਦਮਾਸ਼ੀ ਕੀਤੀ ਗਈ ਹੈ।
ਪੂਰੀ ਬਦਮਾਸ਼ੀ ਕੀਤੀ ਕਿ ਕੈਮਰੇ ਦੀ ਰਿਕਾਰਡਿੰਗ ਵੇਖੋ, ਚਾਬੀ ਭੁਆ ਕੇ ਮਾਰ ਕੇ ਗਿਆ ਸੀ। ਇਹਦੇ ਪਿਓ ਦੇ ਨੌਕਰ ਲੱਗੇ ਆ,
ਹੁਣ
ਸਭ ਕੁਝ ਹੈਗਾ। ਉਹ ਸਿਰ ਵੇਖੋ ਉਹਦੇ, ਬਾਂਹ ਵੇਖੋ ਉਹਦੀ।
ਸਰ, ਪ੍ਰਸ਼ਾਸਨ ਦੇ ਸਾਹਮਣੇ ਇਹਨਾਂ ਨੇ, ਪ੍ਰਸ਼ਾਸਨ ਨੇ ਗੱਡੀ ਨੂੰ ਭਜਾਤੀ, ਕੀ ਹੈ ਤਾਂ ਸਮਝਦੇ ਹੋ?
ਉਹ ਸਰੇਆਮ ਬਦਮਾਸ਼ੀ ਹੋ ਰਹੀ ਅੰਮ੍ਰਿਤਸਰ 'ਚ, ਕੀ ਸਭ ਕੁਝ ਹੋ ਰਿਹਾ, police ਸਾਹਮਣੇ ਗੱਡੀ ਭਜਾ ਕੇ ਲੈ ਗਏ। ਕੀ ਕੀ ਕੀਤਾ ਗਏ ਨੇ?
ਸਰ, police ਨੇ ਉਹਨਾਂ ਨੂੰ ਰੋਕਿਆ ਨਹੀਂ ਜੀ ਉਹ?
ਉਹ ਰੋਕ ਰਹੇ, ਉਹ ਕਰਦੇ ਕਰਦੇ ਅਗਲੇ ਹੋ ਗਏ।
ਇਹਦਾ police ਦੇ ਸਾਹਮਣੇ ਗੱਡੀ ਭਜਾ ਕੇ ਲੈ ਗਏ?
ਬਿਲਕੁਲ ਸਾਹਮਣੇ ਲੈ ਕੇ ਗਏ ਨੇ। ਕੈਮਰੇ ਲੱਗੇ ਆ, ਰਿਕਾਰਡਿੰਗਾਂ ਚੈੱਕ ਕਰੋ, ਸਭ ਕੁਝ ਸਾਹਮਣੇ ਆਈ ਨਾ। ਜੇ ਏਡੇ ਸਾਬਤ ਸੂਰਤ ਦੀ ਤੇ ਗੱਲ ਕਰਦੇ ਖਲੋ ਕੇ ਹੈਂ, ਸ਼ਰਾਬਾਂ ਪੀਤੀਆਂ, 4-4 ਘੰਟੇ ਸ਼ਰਾਬਾਂ ਪੀਂਦੇ, ਜੇ ਉਧਰ ਸ਼ਰਾਬ ਪੀਤੀ, ਉਧਰ ਗੱਡੀ ਲਾਓ।
ਸਰ, ਚੋਣ ਜਾਬਤਾ ਲੱਗੀਆਂ, ਚੋਣ ਜਾਬਤਾ ਦੇ ਬਾਵਜੂਦ ਵੀ ਉਹਨਾਂ ਕੋਲ ਲਾਇਸੈਂਸ ਹਥਿਆਰ ਹੈ ਕਿ ਕੀ ਸਮਝ?
ਇਹਨਾਂ ਦੇ ਲਾਇਸੈਂਸ ਜ਼ਬਤ ਹੋਣੇ ਚਾਹੀਦੇ, ਇਹਨਾਂ ਨੂੰ ਪਤਾ ਚੱਲਣਾ ਚਾਹੀਦਾ ਕੋਈ ਸਰਕਾਰ ਨਾਮ ਦੀ ਵੀ ਚੀਜ਼ ਹੈ।
ਹਾਂ, ਸਾਡੇ ਪਾਸ ਕੰਪਲੇਂਟ ਆਈ ਹੈ ਜੀ, ਕਿਸ਼ਨ ਸਿੰਘ ਨੇ ਦਿੱਤੀ ਹੈ ਕੰਪਲੇਂਟ, Hotel 51 ਦੇ ਮਾਲਕ ਨੇ, ਕਿ ਉਹਨੂੰ ਉਹਦੇ ਨਾਲ ਕੋਈ ਪਾਰਕਿੰਗ ਤੋਂ ਝਗੜਾ ਹੋਇਆ। ਉਹਨੂੰ ਅਸੀਂ ਡਾਕਟਰ ਦੇ ਦਿੱਤਾ, ਮੈਡੀਕਲ ਕਰਵਾਉਣ ਲਈ ਭੇਜ ਦਿੱਤਾ ਅਤੇ ਜਿਹੜੇ ਜਿਹੜੇ ਬੰਦਿਆਂ ਦੇ ਕੀਤਾ ਉਹਨਾਂ ਨੂੰ ਲਿਆ ਕੇ ਉਹਨਾਂ ਦੇ ਖਿਲਾਫ ਜੋ ਬਣਦੀ ਕਾਰਵਾਈ ਕਰ ਦਿੱਤੀ ਜਾਏਗੀ।
ਸਰ, ਸਾਡੀਆਂ ਕਈ ਬੰਦਿਆਂ ਦੇ
ਕਿਸ਼ਨ ਸਿੰਘ ਦੇ ਥੋੜ੍ਹੀ ਲੱਗੀਆਂ ਸੱਟਾਂ, ਉਹਨੂੰ ਮੈਡੀਕਲ ਕਰਾਉਣ ਲਈ ਡਾਕਟਰ ਦੇ ਦਿੱਤਾ ਜੀ।
ਸੋ ਜੇ ਪਤਾ ਲੱਗਾ।
ਦੇਖੋ ਜੀ, ਹੁਣ ਵੈਰੀਫਾਈ ਕਰ ਰਹੇ ਹਾਂ ਬੰਦਿਆਂ ਨੂੰ, ਵੈਰੀਫਾਈ ਕਰਕੇ ਫਿਰ
ਸਰ, ਜਿਹੜੀ ਗੱਡੀ ਜੇ ਗੱਡੀ ਨੰਬਰ ਵਗੈਰਾ ਸਰ ਨੋਟ ਹੋਇਆ?
ਹਾਂ, ਗੱਡੀ ਨੰਬਰ ਨੋਟ ਹੈ ਜੀ। ਉਸ ਸੰਬੰਧੀ ਆਪਾਂ ਹੁਣ ਐਡਰੈਸ ਵਗੈਰਾ ਕਢਾਵਾਂਗੇ ਅਤੇ ਫਿਰ।